ਸਿਰਫ ਕੱਲਾ ਰੋਡ ਹੀ ਦਿਖੂਗਾ ਤੇ ਕੋਈ ਸ਼ਹਿਰ ਨਹੀਂ, ਕੋਈ ਉਹ ਕੁਛ ਨਹੀਂ। ਆਪ ਡੀਜੇ ਚੱਲ ਰਹੇ ਨੇ। ਮੰਡੀ ਅੱਜ ਸੰਡੇ ਵਾਲੇ ਦਿਨ ਪੂਰੀ ਬੰਦ ਆ। ਲਓ ਜੀ, ਆਹ ਦੇਖ ਸਕਦੇ ਹੋ, ਜਿੱਥੋਂ ਮੰਨ ਲਓ ਪੱਥਰ ਮਾਰਬਲ ਨਿਕਲਦਾ। ਨਹਾ ਧੋ ਲਏ, ਕੰਪਲੀਟ ਹੋ ਗਿਆ ਆਪਣਾ, ਸ਼ੀਸ਼ੇ ਸ਼ੂਸ਼ੇ ਹੋ ਰਹੇ ਨੇ ਸਾਫ਼। ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਲਓ ਜੀ ਮਿੱਤਰੋ, ਆਪਣੀ ਗੱਡੀ ਖਾਲੀ ਹੋ ਗਈ ਸੀ ਕੱਲ੍ਹ, ਤੇ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਨੂੰ ਲੋਡ ਮਿਲ ਗਿਆ ਸੀ ਆਪਣੇ ਪੰਜਾਬ ਦਾ। ਤੇ ਆਏ ਹੋਏ ਸੀ ਆਪਾਂ ਮੰਡੀ ਦੇ ਵਿੱਚ ਪਿਆਜ਼ ਲੋਡ ਕਰਨ ਵਾਸਤੇ। ਦਿਖਾਉਂਦੇ ਹਾਂ ਤੁਹਾਨੂੰ, ਦੋ ਟਾਂਗਾਂ ਲੱਗ ਗਈਆਂ ਤੇ ਹੁਣ ਚੱਲੇ ਆਪਾਂ ਦੁਬਾਰਾ ਫੇਰ ਕੰਡਾ ਕਰਾਉਣ ਵਾਸਤੇ। ਦਿਖਾਉਂਦੇ ਹਾਂ ਤੁਹਾਨੂੰ ਇੱਥੇ ਮੰਡੀ ਦਾ ਵੀ ਵਿਊ। 180 ਗੱਟੇ ਪਏ ਨੇ। ਮੰਨ ਲਓ ਵੀ ਜਿੰਨੇ ਵੀ ਵਪਾਰੀ ਹੋਣਗੇ, ਮੰਨ ਲਓ ਦੋ ਨੇ ਜਾਂ ਤਿੰਨ ਨੇ, ਉਸ ਤਰ੍ਹਾਂ ਹੀ ਇਹਨਾਂ ਦਾ ਕੰਡਾ ਹੋਣਾ। ਤੇ ਜਿੰਨਾ ਜਿੰਨਾ ਲਾਟ ਆ ਅਗਲੇ ਦਾ, ਉਸ ਹਿਸਾਬ ਨਾਲ ਕੰਡਾ ਕਰਾਉਣਾ ਪੈਣਾ ਇੱਥੇ। ਕੋਈ ਜ਼ਿਆਦਾ ਦੂਰ ਨਹੀਂ, ਮੰਡੀ ਦੇ ਅੰਦਰ ਹੀ ਆ। ਤੇ ਕੰਡਾ ਕਰਾ ਕੇ ਆਪਾਂ ਆ ਚੁੱਕੇ ਹਾਂ ਦੂਜੀ ਜਗ੍ਹਾ ਤੇ। ਮੰਨ ਲਓ ਵੀ ਪਹਿਲਾਂ ਉਹ ਜਿੱਧਰ ਆਟੋ ਖੜ੍ਹੇ ਨੇ, ਉਹ ਜਿੱਧਰ ਤੁਹਾਨੂੰ ਆਟੋ ਦਿਖਦੇ ਹੋਣਗੇ, ਉੱਧਰ ਕਰਾਇਆ ਸੀ, ਲੋਡ ਕਰੀ ਸੀ। ਤੇ ਹੁਣ ਕਰਦੇ ਆਪਾਂ ਉਰੋਂ ਲੋਡ। ਲੋਡਿੰਗ ਦਾ ਵੀ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇਹ ਆਪਾਂ ਭਾਵਨਗਰ ਇਸ ਟਾਈਮ ਮੰਡੀ ਦੇ ਵਿੱਚ ਫਿਰਦੇ ਹਾਂ। ਦੇਖ ਸਕਦੇ ਹੋ ਤੁਸੀਂ, ਪਿਆਜ਼ ਹੀ ਪਿਆਜ਼ ਆ, ਸਾਰੀ ਪਿਆਜ਼ ਹੀ ਪਿਆਜ਼ ਆ, ਉਹ ਦੇਖ ਸਕਦੇ ਹੋ। ਤੇ ਇੱਧਰ ਆ ਕਪਾਹ ਪਈ ਆ, ਨਰਮਾ, ਤੇ ਆਪਣਾ ਖੜ੍ਹਾ ਤੀ ਝੋਟਾ। ਝੋਟਾ ਵੀ ਵਿਚਾਰਾ ਥੱਕ ਗਿਆ, ਕਹਿੰਦਾ ਕਿੱਥੇ ਆਲੂ ਭਰ ਕੇ ਆ ਗਏ। ਆਲੂਆਂ ਨੇ ਕਰਿਆ ਸਾਡਾ ਬੁਰਾ ਹਾਲ। ਮੇਰਾ ਵੀਰ, ਦੇਖ ਕੇ ਭਰਿਆ ਕਰੋ ਆਲੂ ਵੀ, ਇਸ ਨਾਲ ਵਧੀਆ ਬਣਦਾ, ਪਤਾ ਨਹੀਂ ਸਾਡੀ ਓ ਮਾੜੀ ਕਿਸਮਤ ਤੀ। ਤੇ 6 ਦਿਨਾਂ 'ਚ ਗੱਡੀ ਖਾਲੀ ਹੋਈ ਆਪਣੀ ਆਲੂਆਂ ਦੀ, ਛੇਵੇਂ ਦਿਨ ਖਾਲੀ ਕਰਿਆ। ਚਲੋ, ਜੋ ਕਿਸਮਤ 'ਚ ਲਿਖਿਆ। ਤੇ ਆਹ ਦੇਖ ਸਕਦੇ ਹੋ, ਆਪਣੀ ਗੱਡੀ ਉੱਪਰ ਤੱਕਰ ਅੰਨੀ ਕੁ ਹਾਈਟ ਆ ਦੋ ਬੋਰੀਆਂ ਦੀ, ਗੱਟਾ ਭਾਰੀ ਆ, ਦੇਖ ਸਕਦੇ ਹੋ। ਤੇ ਇੱਧਰ ਪਿਆਜ਼ ਹੀ ਪਿਆਜ਼ ਆ, ਮੰਡੀ ਵੀ ਪੂਰੀ ਐਨ ਪੱਕੀ ਆ। ਤੇ ਇੱਧਰ ਆਪਣੀ ਗੱਡੀ 'ਚ ਟਾਂਗਾਂ ਲੱਗ ਗਈਆਂ ਤਿੰਨ। ਐਨ ਲੰਬੀ ਨਿਗਾਹ ਮਾਰ ਲਓ, ਜਿੱਥੇ ਤੱਕਰ ਮਾਰੋਗੇ ਨਿਗਾਹ, ਪਿਆਜ਼ ਹੀ ਪਿਆਜ਼। ਲਓ ਜੀ, ਹਜੇ ਲੇਬਰ ਵਾਲੇ ਗਏ ਹੋਏ ਨੇ ਆਪਣੀ ਰੋਟੀ ਪਾਣੀ ਖਾਣ, ਤੇ ਉਸ ਤੋਂ ਬਾਅਦ ਲੱਗਣਗੇ ਲੋਡ ਕਰਨ ਵਾਸਤੇ। ਲਓ ਜੀ ਮਿੱਤਰੋ, ਗੱਡੀ ਤਾਂ ਆਪਣੀ ਹੋ ਗਈ ਸੀ ਲੋਡ, ਦੇਖਦੇ ਹਾਂ ਹੁਣ ਕੰਡਾ ਕਰਾ ਕੇ। ਕਹਿੰਦੇ ਤਾਂ ਹੈਗੇ ਨੇ ਵੀ ਵਜ਼ਨ ਘੱਟ ਰਹੂਗਾ, ਤੇ ਆਪਾਂ ਜਾ ਰਹੇ ਹਾਂ ਹੁਣ ਕੰਡਾ ਚੈੱਕ ਕਰਾਉਣ ਵਾਸਤੇ। ਦੇਖ ਸਕਦੇ ਹੋ, ਮੰਡੀ ਪੂਰੀ ਪਿਆਜ਼ ਦੀ ਭਰੀ ਖੜ੍ਹੀ ਆ। ਤੇ ਆਪਣੀ ਗੱਡੀ ਬਸ ਹੋ ਗਈ ਲੋਡ, ਥੋੜ੍ਹੀ ਰਹਿੰਦਾ, ਮਾੜਾ ਮੋਟਾ ਹੋਇਆ ਤਾਂ ਪਾ ਦਾਂਗੇ, ਨਹੀਂ ਫਾਈਨਲ ਕਰ ਦਾਂਗੇ। ਆਹ ਦੇਖ ਸਕਦੇ ਹੋ, ਜਾ ਰਹੇ ਆਪਾਂ ਕੰਡਾ ਕਰਾਉਣ ਵਾਸਤੇ। ਨਾਲੇ ਅਸੀਂ ਕੰਡਾ ਤੇ 1 ਟਨ ਮਾਲ ਹਜੇ ਘੱਟ ਆ, 29,300 ਹੋਇਆ ਆਪਣੀ ਗੱਡੀ ਦੇ ਵਿੱਚ ਮਾਲ। ਤਾਂ ਤੁਸੀਂ ਲਾ ਸਕਦੇ ਹੋ ਵੀ 40 ਗੱਟੇ ਹੋਰ ਪੈਣਗੇ ਤੇ ਉਸ ਤੋਂ ਬਾਅਦ ਦੇਖਦੇ ਹਾਂ ਹੁਣ ਵਪਾਰੀ ਨੂੰ ਕਰਤਾ ਆਪਾਂ ਨੇ ਫੋਨ ਤੇ ਉਹ ਕਹਿੰਦਾ ਵੀ ਕਰਦੇ ਆ ਆਪਾਂ। ਪਹਿਲਾਂ ਤਾਂ ਸਾਨੂੰ ਕਹਿੰਦਾ ਸੀ ਵੀ 29,300 ਵਜਨ ਲੈ ਜਾਓ, ਅਸੀਂ ਕਿਹਾ ਵੀ ਸਾਡਾ 30 ਟਨ ਬਣਾ ਨਹੀਂ ਸਰਨਾ, ਜੇ ਸਾਡਾ ਕਿਰਾਇਆ ਵਧਾ ਦੇ। ਤੇ ਉਹ ਕਹਿੰਦਾ ਵੀ ਕੋਈ ਨਾ, ਮੈਂ ਦੇਖਦਾ ਕਿਤੋਂ ਮਿਲਣਗੇ ਗੱਟੇ ਤਾਂ ਕਰਦੇ ਆ। ਚਲੋ ਖੜਨਾ ਪੈਣਾ ਅੱਧਾ ਘੰਟਾ ਹੋਰ, ਅੱਧਾ ਘੰਟਾ ਕਹਿੰਦਾ ਵੀ ਅੱਧਾ ਘੰਟਾ ਰੁਕ ਜਾਓ, ਤਾਂ ਆਪਾਂ ਰੁਕੇ ਆ ਉਰੇ। ਹੁਣ ਦਿਖਾ ਦਈਏ ਤੁਹਾਨੂੰ, ਪਿੱਛੇ ਵੀ ਪੈ ਜਾਣਗੇ ਮਾਲ, ਪਿੱਛੇ ਵੀ ਦੇਖ ਸਕਦੇ ਹੋ ਖਾਲੀ ਆ, ਤੇ ਇੱਧਰੋਂ ਮੂਹਰੇ ਵੀ ਪੈ ਜਾਣਗੇ 12 ਕੁ ਗੱਟੇ। ਤੇ ਪਵਾਉਂਦੇ ਆ ਤੇ ਬੈਠੇ ਹੁਣ ਸੋਚਦੇ ਆ। ਗੱਡੀ ਤੇ ਇੱਕ ਸਾਈਡ ਰਹਿ ਗਈ ਸੀ ਪਾਲਿਸ਼ ਮਾਰਨੀ, ਦੇਖ ਸਕਦੇ ਹੋ ਤੁਸੀਂ। ਆਪਾਂ ਨੇ ਇੱਧਰ ਪਾਲਿਸ਼ ਮਾਰਤੀ ਤੇ ਚੈੱਕ ਪਲੇਟਾਂ ਚੈੱਕ ਕਰ ਸਕਦੇ ਹੋ। ਤੇ ਪਰਲੀ ਸਾਈਡ ਰਹਿੰਦੀ ਆ ਤੇ ਉੱਧਰਲੀ ਸਾਈਡ ਆਪਾਂ ਹੁਣ ਮਾਰਾਂਗੇ ਪਾਲਿਸ਼। ਫਾਈਨਲੀ ਆਪਣੀ ਗੱਡੀ ਹੋ ਗਈ ਕੰਪਲੀਟ ਤੇ ਲੱਗਿਆ ਹੁਣ ਆਪਾਂ ਆਪਣੀ ਗੱਡੀ ਦੇ ਰੱਸਾ ਪਾਣ। ਦੇਖ ਸਕਦੇ ਹੋ ਗੱਡੀ ਦੀ ਆਪਣੀ ਦੀ ਹਾਈਟ, ਨਾਰਮਲ ਹਾਈਟ ਆ। ਤੇ ਹੁਣ ਪਾ ਦੀ ਆਪਾਂ ਆਪਣੀ ਗੱਡੀ ਦੇ ਰੱਸੇ, ਦੇਖ ਸਕਦੇ ਹੋ ਆਪਣੀ ਕੰਪਲੀਟ। ਤੁਹਾਨੂੰ ਦਿਖਾ ਦਈਏ ਪਿੱਛੋਂ ਵੀ। ਆਪਣਾ ਵਜਨ ਮੰਨ ਲਓ 6 ਕੁਇੰਟਲ ਦੀ ਛੂਟ ਆ, 6 ਕੁਇੰਟਲ ਪਾ ਕੇ ਭੇਜਦੇ ਨੇ, ਉੱਥੇ ਜਾ ਕੇ ਤਾਂ ਕਿਹੜਾ ਘਟਦਾ। ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਜ਼ੋਰ ਮਾਰ ਕੇ 2 ਕੁਇੰਟਲ ਜਾਂ 3 ਕੁਇੰਟਲ ਘਟਦਾ ਹੁੰਦਾ, 6 ਕੁਇੰਟਲ ਦਾ ਕੋਈ ਭਾੜਾ ਨਹੀਂ ਫ੍ਰੀ ਦਾ। ਚਲੋ ਠੀਕ ਆ ਜੀ, ਪਾ ਦਈਏ ਰੱਸੇ ਕੇਰਾਂ। ਆਪਣੀ ਭਰ ਗਈ ਤੀ ਗੱਡੀ ਤੇ ਚੱਲਿਆ ਹੁਣ ਆਪਾਂ ਟਰਾਂਸਪੋਰਟ ਦੇ ਵਿੱਚ, ਲੱਗਿਆ ਸਲਫ ਸਲਫ ਮਾਰਨ ਗੱਡੀ ਨੂੰ। ਤੇ ਹੁਣ ਮਿਲਾਂਗੇ ਤੁਹਾਨੂੰ ਸਿੱਧਾ ਜਾ ਕੇ ਆਪਾਂ ਟਰਾਂਸਪੋਰਟ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਆਪਣੀ ਟਰਾਂਸਪੋਰਟ ਜਿਹੜੀ ਇੱਥੇ ਆਪਾਂ ਭਾਵਨਗਰ ਆਏ ਹੋਏ ਆ। ਆਹ ਦੇਖ ਸਕਦੇ ਹੋ ਜੀ, ਮੰਡੀ ਅੱਜ ਸੰਡੇ ਵਾਲੇ ਦਿਨ ਪੂਰੀ ਬੰਦ ਆ, ਲੇਕਿਨ ਚਲੋ ਆਪਣੀ ਗੱਡੀ ਲੋਡ ਹੋ ਗਈ ਸੀ। ਦੇਖ ਸਕਦੇ ਹੋ ਮੰਡੀ ਬਿਲਕੁਲ ਸੁੰਨੀ ਹੋਈ ਪਈ ਆ। ਲਓ ਜੀ ਮਿੱਤਰੋ, ਆਪਾਂ ਆ ਗਏ ਸੀ ਟਰਾਂਸਪੋਰਟ ਦੇ ਵਿੱਚ, ਨਹਾ ਧੋ ਲਏ, ਕੰਪਲੀਟ ਹੋ ਗਿਆ ਆਪਣਾ, ਸ਼ੀਸ਼ੇ ਸ਼ੂਸ਼ੇ ਹੋ ਰਹੇ ਨੇ ਸਾਫ਼। ਤੇ ਹੁਣ ਪੀ ਰਹੇ ਸੀ ਆਪਾਂ ਚਾਹ, ਚਾਹ ਪੀ ਕੇ ਬਸ 10 ਕੁ ਮਿੰਟਾਂ ਤੱਕ ਲੈ ਕੇ ਰੱਬ ਦਾ ਨਾਂ, ਉਸ ਤੋਂ ਬਾਅਦ ਲੈ ਕੇ ਗੱਡੀ ਚੱਲਾਂਗੇ ਆਪਣੇ ਸਫ਼ਰ ਵੱਲ। ਤਾਂ ਤੁਸੀਂ ਦੇਖ ਸਕਦੇ ਹੋ ਆਪਾਂ ਖੜੇ ਸੀ ਟਰਾਂਸਪੋਰਟ ਪਾਰਕਿੰਗ ਦੇ ਵਿੱਚ ਤੇ ਆ ਇੱਧਰ ਮੰਨ ਲਓ ਵੀ ਪਰਲੀ ਸਾਈਡ ਇੱਧਰ ਗੱਡੀਆਂ ਦੇ ਮੂੰਹ ਨੇ, ਇੱਧਰ ਆ ਟਰਾਂਸਪੋਰਟ MGF। ਤੇ ਆਪਾਂ ਇੱਥੋਂ ਕਰੀ ਸੀ ਗੱਡੀ ਲੋਡ ਤੇ ਦੇਖ ਸਕਦੇ ਹੋ ਆਪਾਂ ਨਹਾ ਧੋ ਵੀ ਲਏ ਤੇ ਰੈਡੀ ਆ ਹੁਣ, ਬਸ ਚੱਲਣ ਦੀ ਤਿਆਰੀ ਹੋਆ। ਤੇ ਛੋਟਾ ਭਾਈ ਕਰ ਰਿਹਾ, ਦੇਖ ਸਕਦੇ ਹੋ ਗੱਡੀ ਦੇ ਵਿੱਚ ਸ਼ੀਸ਼ੇ ਸਾਫ਼, ਦਿਖ ਨਹੀਂ ਰਿਹਾ, ਉਹ ਦੇਖ ਸਕਦੇ ਹੋ। ਬਸ ਹੁਣ ਥੋੜੇ ਟਾਈਮ ਤੱਕ ਲੈ ਕੇ ਰੱਬ ਦਾ ਨਾਂ ਚੱਲਾਂਗੇ ਤੇ ਬਾਕੀ ਦਿਖਾਉਂਦੇ ਹਾਂ ਤੁਹਾਨੂੰ ਰਾਤ ਦਾ ਵੀ ਵਿਊ। ਬਣੇ ਰਹੋ ਵੀਡੀਓ ਦੇ ਨਾਲ। ਦੇਖ ਸਕਦੇ ਹੋ ਭਾਵਨਗਰੋਂ ਨਿਕਲ ਚੁੱਕੇ ਹਾਂ ਆਪਾਂ ਤੇ ਅਹਿਮਦਾਬਾਦ ਨੂੰ ਚਾਲੇ ਪਾਤੇ। ਦੇਖ ਸਕਦੇ ਹੋ ਸ਼ਾਮ ਟਾਈਮ ਦਾ ਵਿਊ, ਮੰਨ ਲਓ ਵੀ ਲਾਈਟਾਂ ਲੂਟਾਂ ਲੱਗ ਚੁੱਕੀਆਂ ਨੇ ਪੂਰੀਆਂ ਤੇ ਆਪਾਂ ਵੀ ਮਹਾਰਾਜ ਦਾ ਨਾਮ ਲੈ ਕੇ ਚੱਲ ਪਏ ਹਾਂ।
ਬਾਕੀ ਦੇਖ ਚੁੱਕੇ ਆ ਰਾਜਸਥਾਨ ਦੇ ਵਿੱਚ, ਦੇਖ ਸਕਦੇ ਹੋ ਤੁਸੀਂ ਰਾਜਸਥਾਨ ਦਾ ਬੀਹਾਵਾਰ ਜੰਗਲ। ਮੰਨ ਲਓ ਵੀ ਦੂਰ ਦੂਰ ਤੱਕ ਤੁਹਾਨੂੰ ਸਿਰਫ ਕੱਲਾ ਰੋਡ ਹੀ ਦਿਖੂਗਾ ਤੇ ਕੋਈ ਸ਼ਹਿਰ ਨਹੀਂ, ਕੋਈ ਕੁਛ ਨਹੀਂ। ਆਪਾਂ ਪਹੁੰਚਣ ਵਾਲੇ ਆ ਜੋਧਪੁਰ। ਜੋਧਪੁਰ ਤੋਂ 20-25 ਕਿਲੋਮੀਟਰ ਪਿੱਛੇ ਆ ਤੇ ਅੱਗਲੀ ਸਾਈਡ ਨਿਗਾਹ ਮਾਰ ਸਕਦੇ ਹੋ ਤੁਸੀਂ, ਦੂਰ ਦੂਰ ਤੱਕ ਤੁਹਾਨੂੰ ਕੁਛ ਵੀ ਨਹੀਂ ਦਿਖੂਗਾ। ਮੰਨ ਲਓ ਵੀ ਪਾਣੀ ਨਾ ਹੋਣ ਕਰਕੇ ਵੀ ਇਹ ਧਰਤੀ ਦਾ ਜੰਗਲ ਬਣਿਆ ਪਿਆ, ਸੁੱਕੀ ਪਈ ਆ। ਤਾਂ ਦੇਖ ਸਕਦੇ ਹੋ, ਬੰਦਾ ਨਾ ਬੰਦੇ ਦੀ ਜਾਤ ਉਰੇ। ਨਹੀਂ ਤਾਂ ਮੰਨ ਲਓ ਵੀ ਆਪਣਾ ਇੰਨੀ ਕੁ ਜਗ੍ਹਾ ਪੰਜਾਬ ਦੇ ਵਿੱਚ, ਹਰਿਆਣੇ 'ਚ ਇੰਨੀ ਕੁ ਜਗ੍ਹਾ ਵੀ ਨਹੀਂ ਆਪਾਂ ਖਾਲੀ ਦੇਖ ਸਕਦੇ ਜਿੱਥੇ ਪਾਣੀ ਆ, ਤੇ ਜਿੱਧਰ ਪਾਣੀ ਨਹੀਂ ਹੈਗਾ ਉੱਥੇ ਆਹ ਹਾਲ ਹੁੰਦੇ ਨੇ। ਆਹ ਦੇਖ ਸਕਦੇ ਹੋ, ਰੋਡ ਤੇ ਸਿਰਫ ਗੱਡੀਆਂ ਦੀ ਆਵਾਜਾਈ ਆ, ਬਸ ਆਹ ਰੋਡ ਕਰਕੇ ਰੌਣਕ ਆ। ਨਹੀਂ ਤੁਸੀਂ ਸਾਈਡਾਂ ਤੇ ਨਿਗਾਹ ਮਾਰ ਸਕਦੇ ਹੋ, ਕੁਛ ਵੀ ਨਹੀਂ ਦਿਖ ਰਿਹਾ, ਖਾਲੀ ਝਾੜੀਆਂ ਟਾਈਪ। ਲਓ ਜੀ, ਸਾਹਮਣੇ ਆ ਗਿਆ ਟੋਲ ਟੈਕਸ। ਚੁੱਕੇ ਆ ਜੋਧਪੁਰ ਬਾਈਪਾਸ ਤੇ, ਇਹ ਆ ਨਵਾਂ ਬਾਈਪਾਸ। ਤੇ ਆਪਾਂ ਮੰਨ ਲਓ ਉਧਰੋਂ ਆਉਣ ਲੱਗੇ, ਕਨੈਕਟਰ ਸਾਈਡ ਮੁੜ ਗਏ ਆ ਪੁਲ ਦੇ ਥੱਲੋਂ। ਆਹ ਦੇਖ ਸਕਦੇ ਹੋ, ਨਵਾਂ ਬਣਾਇਆ ਜੋਧਪੁਰ ਦਾ ਬਾਈਪਾਸ। ਸਾਰਾ ਇੱਥੇ ਮਾਰਬਲ ਕੱਢ ਰਹੇ ਨੇ ਇਹ, ਦੇਖ ਸਕਦੇ ਹੋ। ਇਹ ਸਾਰਾ ਇੱਥੇ ਮਾਰਬਲ ਕੱਢ ਰਹੇ ਨੇ, ਤੁਸੀਂ ਇੱਧਰ ਵੀ ਧਿਆਨ ਦੇਖ ਸਕਦੇ ਹੋ। ਇੱਥੋਂ ਮੰਨ ਲਓ ਵੀ ਇਹ ਹਰੇਕ ਪ੍ਰਕਾਰ ਦਾ ਮੰਨ ਲਓ ਨਿਕਲਦਾ ਪੱਥਰ, ਤੇ ਜਾ ਕੇ ਫਿਰ ਇਹ ਰਗੜਾਈ ਵਗੈਰਾ ਹੁੰਦਾ, ਫਿਰ ਮੰਨ ਲਓ ਵੀ ਆਪਣੇ ਘਰਾਂ ਤੱਕ ਪਹੁੰਚਦਾ ਇਹ। ਦੇਖ ਸਕਦੇ ਹੋ, ਨਾ ਪੈ ਰਿਹਾ ਡਾਊਨ, ਗੱਡੀ ਆਟੋਮੈਟਿਕ ਹੀ 80 ਸਪੀਡ ਤੇ ਚੱਲ ਰਹੀ ਹੈ। ਐਕਸੀਲੇਟਰ ਤੋਂ ਪੈਰ ਚੱਕ ਰੱਖਿਆ, ਅਪ ਡਾਊਨ ਪੈ ਰਿਹਾ। ਜੋਧਪੁਰ ਪਾਰ, ਜੋਧਪੁਰ ਪਾਰ ਕਰਕੇ ਤੇ ਆਪਾਂ ਹੁਣ ਇਸ ਟਾਈਮ ਖੜੇ ਆ ਨਗੌਰ ਤੇ ਜੋਧਪੁਰ ਦੇ ਵਿਚਕਾਰ। ਇੱਥੋਂ ਮੰਨ ਲਓ ਵੀ ਨਗੌਰ ਰਹਿ ਗਿਆ ਆਪਣਾ 70 ਕਿਲੋਮੀਟਰ, 60-70 ਕਿਲੋਮੀਟਰ ਦੇ ਵਿਚਕਾਰ ਰਹਿ ਗਿਆ। ਤੇ ਆਪਾਂ ਖੜੇ ਆ ਇੱਥੇ ਪੰਜਾਬੀ ਢਾਬੇ ਤੇ ਚਾਹ ਪਾਣੀ ਪੀਣ ਵਾਸਤੇ। ਤੁਹਾਨੂੰ ਵਧੀਆ, ਜਦ ਆਪਾਂ ਰੋਟੀ ਖਾ ਕੇ ਚੱਲੇ ਆ, ਉਸ ਟਾਈਮ ਤੇ ਆਪਾਂ ਕਿਤੇ ਵੀ ਨਹੀਂ ਖੜੇ ਸੀ। ਮੰਨ ਲਓ ਵੀ ਉੱਥੋਂ 150 ਕਿਲੋਮੀਟਰ ਸਫ਼ਰ ਆਪਾਂ ਕੱਢਿਆ, ਜਿੱਥੇ ਆਪਾਂ ਉੱਠੇ ਸੀ।
ਲਓ ਜੀ ਮਿੱਤਰੋ, ਹੁਣ ਪੀਂਦੇ ਆਪਾਂ ਚਾਹ ਪਾਣੀ, ਫਿਰ ਕਰਦੇ ਹਾਂ ਇੱਥੋਂ ਰਵਾਨਗੀ। ਆਪਾਂ ਪਹੁੰਚ ਚੁੱਕੇ ਸੀ ਨੰਗੌਰ ਤੇ ਸ਼ਾਮ ਟਾਈਮ ਹੋ ਗਈ ਤੇ ਆਪਾਂ ਨੇ ਅਗਰਬੱਤੀ ਵਗੈਰਾ ਹੋ ਗਈ ਤੇ ਬਾਬੇ ਦਾ ਵੀ ਨਾਮ ਲੈ ਲਿਆ। ਤੇ ਆਹ ਆਪਾਂ ਦੇਖ ਸਕਦੇ ਹੋ, ਸ਼ੀਸ਼ੇ ਸ਼ੂਸ਼ੇ ਹੋ ਗਏ ਆਪਣੀ ਗੱਡੀ ਦੇ ਸਾਫ਼। ਤੇ ਹੁਣ ਪੀਂਦੇ ਹਾਂ ਚਾਹ ਢਾਬੇ ਤੇ ਜਾ ਕੇ। ਉਹ ਤੁਸੀਂ ਦੇਖ ਸਕਦੇ ਹੋ ਢਾਬਾ ਪਿੱਛੇ। ਤੇ ਉਸ ਤੋਂ ਬਾਅਦ ਕਰਾਂਗੇ ਆਪਣਾ ਸਫ਼ਰ ਫੇਰ ਜਾਰੀ। ਬਾਕੀ ਮਿੱਤਰੋ, ਇਹ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤਾਂ ਕਿ ਆਪਾਂ ਇੱਕ ਹੋਰ ਨਵੀਂ ਵੀਡੀਓ ਬਣਾ ਸਕੀਏ। ਇਹ ਵੀਡੀਓ ਦੇਖ ਕੇ ਦੱਸਿਓ ਕਿੱਦਾਂ ਲੱਗੀ। ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਫਿਰ ਵੀ ਆਪਾਂ ਨੂੰ ਐ ਹੁੰਦਾ ਵੀ ਜਿਹੜੇ ਆਪਾਂ ਨੂੰ ਚਾਹਣ ਵਾਲੇ ਨੇ, ਜਿੰਨੇ ਆਪਣੇ ਸਬਸਕ੍ਰਾਈਬਰ ਨੇ, ਉਹ ਦੇਖਦੇ ਨੇ ਵੀ ਉਹਨਾਂ ਵਾਸਤੇ ਕੁਛ ਨਾ ਕੁਛ ਨਵਾਂ ਤੋਂ ਨਵਾਂ ਕਰੀਏ। ਤਾਂ ਤੇ ਆਪਣੀ ਕੋਈ ਰਾਏ ਮਸ਼ਵਰਾ ਹੁੰਦਾ, ਕੋਈ ਵੀਡੀਓ ਦੇ ਵਿੱਚ ਮੰਨ ਲਓ ਵੀ ਕੋਈ ਨਵਾਂ ਸੁਧਾਰ ਕਰਨਾ ਹੁੰਦਾ ਜਾਂ ਕੋਈ ਕਿਸ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੁੰਦੀ ਆ, ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ ਮੇਰਾ ਵੀਰੋ। ਤੇ ਬਾਕੀ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।